ਕਬੀਰ ਲੋਗ ਕੇ ਨਿੰਦੈ ਬਪੜਾ, ਜਿਹ ਮਨ ਨਾਹੀ ਗਿਆਨ। RAM ਕਬੀਰਾ ਰਵ ਰਹੇ, ਅਵਰ ਤਜੇ ਸਭ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਸ਼੍ਰੋਮਣੀ ਭਗਤ, ਤਿਨਾਂ ਦੇ ਪਾਵਨ ਸ਼ਲੋਕ ਜੋ 243 ਸ਼ਲੋਕ ਭੋਗ ਵਾਲੇ ਦਿਨ ਅਸੀਂ ਭੋਗ ਵਾਲੇ ਸ਼ਲੋਕਾਂ ਤੋਂ ਕੋਈ 2 ਘੰਟੇ ਪਹਿਲਾਂ ਸਰਵਣ ਕਰਦੇ ਹਾਂ। ਭਗਤ ਜੀ ਕਿਰਪਾ ਕਰ ਰਹੇ 45 ਸ਼ਲੋਕਾਂ ਤੱਕ ਵਿਚਾਰ ਆਪ ਸਤਿਗੁਰਾਂ ਕਿਰਪਾ ਕੀਤੀ ਕਰਵਾਈ ਹੈ। 46ਵਾਂ ਸ਼ਲੋਕ ਆਪ ਜੀ ਨੇ ਸਰਵਣ ਕੀਤਾ ਹੈ, ਆਪਾਂ ਪਾਠ ਕੀਤਾ ਹੈ। ਭਗਤ ਜੀ ਕਿਰਪਾ ਕਰ ਰਹੇ, ਕਬੀਰ ਲੋਗ ਕੇ ਨਿੰਦੈ ਬਪੜਾ, ਜਿਹ ਮਨ ਨਾਹੀ ਗਿਆਨ। ਕਹਿੰਦੇ ਜਿਸ ਮਨੁੱਖ ਦੇ ਅੰਦਰ ਇਹ ਸੂਝ ਨਹੀਂ ਕਿ ਵਿੱਦਿਆ ਦੇ ਟਾਕਰੇ ਤੇ ਪ੍ਰਭੂ ਦੀ ਭਗਤੀ ਕਿੰਨੀ ਕੁ ਵੱਡਮੁੱਲੀ ਦਾਤ ਹੈ, ਕਹਿੰਦੇ ਉਹ ਮਨੁੱਖ ਜੇ ਮੇਰੀ ਇਸ ਚੋਣ ਤੇ ਮੈਨੂੰ ਮਾੜਾ ਆਖੇ ਤਾਂ ਉਸ ਮਨੁੱਖ ਦੇ ਇਹ ਨਿੰਦਾ ਕਰਨ ਦਾ ਕੋਈ ਅਰਥ ਨਹੀਂ ਹੈ। ਕਹਿਣ ਤੋਂ ਭਾਵ ਉਹਦੇ ਮਨ ਵਿੱਚ ਗਿਆਨ ਨਹੀਂ ਹੈ। ਲੋਗ ਕੇ ਨਿੰਦੈ ਬਪੜਾ, ਬਪੜਾ ਭਾਵ ਵਿਚਾਰਾ ਮੂਰਖ, ਲੋਕ ਵਿਚਾਰੇ ਜਿਹੜੇ ਉਹ ਨਿੰਦਦੇ, ਉਹਨਾਂ ਨੂੰ ਗਿਆਨ ਨਹੀਂ। ਕਹਿੰਦੇ RAM ਕਬੀਰਾ ਰਵ ਰਹੇ, RAM ਪਰਮੇਸ਼ਰ ਦੇ ਨਾਲ ਕਬੀਰ ਰਵ ਰਿਹਾ ਹੈ, ਭਾਵ ਉਸ ਨੂੰ ਸਿਮਰ ਰਿਹਾ ਹੈ। ਅਵਰ ਤਜੇ ਸਭ ਕਾਮ, ਹੋਰ ਸਾਰੇ ਧੰਦੇ ਜੰਜਾਲ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਕੰਮ ਇਹ ਛੱਡ ਦਿੱਤੇ ਆ। ਅਵਰ ਤਜੇ ਸਭ ਕਾਮ। ਸੋ ਇੱਥੇ ਕਿਰਤ ਛੱਡਣ ਦਾ ਵਾਚਕ ਨਹੀਂ। ਸਤਿਗੁਰਾਂ ਸਾਨੂੰ ਕਿਰਤ ਛੱਡਣ ਲਈ ਨਹੀਂ ਕਿਤੇ ਵੀ ਕਿਹਾ, ਕਿਉਂਕਿ ਮਹਾਰਾਜ ਕਹਿੰਦੇ ਕਿਰਤ ਕਰਨੀ ਹੈ। ਪਹਿਲਾਂ ਮਹਾਰਾਜ ਕਹਿੰਦੇ ਕਿਰਤ ਕਰਨੀ, ਵੰਡ ਛਕਣਾ, ਨਾਮ ਜਪਣਾ। ਭਾਵੇਂ ਕਿ ਭਗਤ ਕਬੀਰ ਸਾਹਿਬ ਦਾ ਜ਼ਿਕਰ ਆਉਂਦਾ ਹੈ ਕਿ ਉਹਨਾਂ ਨੇ ਕੁਝ ਸਮਾਂ ਅਵਸਥਾ ਐਸੀ ਆ ਗਈ ਸੀ, ਉਹਨਾਂ ਕਿਰਤ ਵੀ ਛੱਡ ਦਿੱਤੀ ਸੀ। ਉਹਨਾਂ ਕਿਹਾ, ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਬਿਸਰੈ RAM ਸਨੇਹੀ। ਐ ਮੇਰੀ ਮਾਏ, ਜਦੋਂ ਮੈਂ ਖੱਡੀ ਦੀ ਨਲਕੀ ਦੇ ਵਿੱਚ ਧਾਗਾ ਪਾਉਣਾ ਤੇ ਜਿਹੜਾ ਸਾਹ ਪਿੱਛੇ ਨੂੰ ਖਿੱਚਦਾ ਉਹ ਸਾਹ ਬਿਰਥਾ ਚਲਾ ਜਾਂਦਾ ਜਦੋਂ ਧਾਗਾ ਖਿੱਚਣਾ ਹੁੰਦਾ। ਤੇ ਮੈਂ ਚਾਹੁੰਦਾ ਕਿ ਮੈਂ ਇਹ ਕੰਮ ਵੀ ਛੱਡ ਦਿਆਂ, ਇਹ ਸਾਹ ਵੀ ਬਿਰਥਾ ਨਾ ਜਾਵੇ। ਇਹ ਜਿਹੜਾ ਸਾਹ ਹੈ ਇਹ ਵੀ ਵਾਹਿਗੁਰੂ RAM ਅੱਲਾ ਕਰਕੇ ਉਹਦਾ ਨਾਮ ਲਵੇ। ਹਾਂ, ਉਹ ਅਵਸਥਾ ਦਾ ਕੋਈ ਜੋ ਪੜਾਅ ਹੈ ਉਹ ਅਲੱਗ ਗੱਲ ਹੈ। ਜਦੋਂ ਕੋਈ ਇਨਸਾਨ ਕੋਈ ਗੁਰਮੁਖ ਪਿਆਰਾ ਅਵਸਥਾ ਵਿੱਚ ਚਲਾ ਜਾਂਦਾ ਹੈ, ਉਹਦੇ ਫਿਰ ਕੰਮ ਆਪੇ ਹੋਣ ਲੱਗ ਜਾਂਦੇ ਆ।
RAM Kabira ਰਬ ਰਹੇ, ਅਵਰ ਤਜੇ ਸਭ ਕਾਮ। ਅੱਗੇ 47ਵੇਂ ਸ਼ਲੋਕ ਵਿੱਚ ਭਗਤ ਜੀ ਕਿਰਪਾ ਕਰ ਰਹੇ ਆ। ਕਬੀਰ ਪਰਦੇਸੀ ਕੈ ਘਾਗਰੈ, ਚਹੁ ਦਿਸ ਲਾਗੀ ਆਗ। ਕਬੀਰ ਸਾਹਿਬ ਫਰਮਾ ਰਹੇ ਆ, ਪਰਦੇਸੀ ਕੈ ਘਾਗਰੈ, ਘਾਗਰੈ ਦਰਵਾਜ਼ੇ ਨੂੰ, ਗਿਆਨ ਇੰਦਰੇ ਨੂੰ, ਚੌਹਾਂ ਪਾਸਿਆਂ ਵੱਲੋਂ ਭਾਵ ਹਰੇਕ ਗਿਆਨ ਇੰਦਰੇ ਨੂੰ ਅੱਗ ਲੱਗੀ ਪਈ ਵਿਕਾਰਾਂ ਦੀ। ਕਹਿੰਦੇ ਇਸ ਪਰਦੇਸੀ ਜੀਵ ਦੇ ਗਿਆਨ ਇੰਦਰੇ ਦਰ ਨੂੰ ਹਰ ਪਾਸੇ ਵੱਲੋਂ ਵਿਕਾਰਾਂ ਦੀ ਅੱਗ ਲੱਗੀ ਹੋਈ ਆ। ਆਪਾਂ ਦੇਖਦੇ ਮੂੰਹ ਨੂੰ ਖਾਣ ਦੀ ਅੱਗ ਲੱਗੀ ਆ, ਜੀਭ ਨੂੰ ਸਵਾਦ ਲੈਣ ਦੀ ਅੱਗ ਲੱਗੀ ਆ, ਅੱਖਾਂ ਨੂੰ ਪਰਾਇਆ ਰੂਪ ਦੇਖਣ ਦੀ ਅੱਗ ਲੱਗੀ ਹੈ, ਕੰਨਾਂ ਨੂੰ ਪਰਾਈ ਨਿੰਦਿਆ ਸੁਣਨ ਦੀ ਅੱਗ ਲੱਗੀ ਹੈ, ਇੰਦਰੀਆਂ ਨੂੰ ਭੋਗ ਭੋਗਣ ਦੀ ਅੱਗ ਲੱਗੀ ਹੈ। ਸੋ ਭਗਤ ਜੀ ਕਹਿੰਦੇ ਚੌਹਾਂ ਪਾਸਿਆਂ ਤੋਂ ਅੱਗ ਲੱਗੀ ਹੋਈ। ਖਿੰਥਾ ਜਲ ਕੋਇਲਾ ਭਈ, ਤਾਗੇ ਆਂਚ ਨ ਲਾਗ। ਭਗਤ ਜੀ ਕਿਰਪਾ ਕਰਕੇ ਕਹਿੰਦੇ ਖਿੰਥਾ ਗੋਦੜੀ, ਇਸ ਪਰਦੇਸੀ ਜੋਗੀ ਦਾ ਸਰੀਰ ਰੂਪੀ ਗੋਦੜੀ, ਇਸ ਸਰੀਰ ਗੋਦੜੀ ਦੀਆਂ ਟਾਕੀਆਂ ਨੂੰ ਜੋੜ ਕੇ ਰੱਖਣ ਵਾਲਾ ਧਾਗਾ ਜਿੰਦ ਜੋ ਆਤਮਾ ਹੈ, ਆਂਚ ਸੇਕ ਵਿਕਾਰਾਂ ਦੀ ਅੱਗ ਦਾ ਸੇਕ ਉਹਨੂੰ ਲੱਗ ਰਿਹਾ। ਕਹਿੰਦੇ ਖਿੰਥਾ ਜਲ ਕੋਇਲਾ ਪਈ, ਤਾਗੇ ਆਂਚ ਨਾ ਲਾਗ। ਪਰ ਕਹਿੰਦੇ ਇਸ ਪਰਦੇਸੀ ਜੀਵ ਦੇ ਗਿਆਨ ਇੰਦਰੇ ਦਰ ਨੂੰ ਹਰ ਪਾਸੇ ਵੱਲੋਂ ਵਿਕਾਰਾਂ ਦੀ ਅੱਗ ਤੇ ਲੱਗੀ ਹੋਈ ਆ। ਜੋ ਪਰਦੇਸੀ ਜੋਗੀ ਬੇਪਰਵਾਹ ਹੋ ਕੇ ਇਸ ਅੱਗ ਦਾ ਨਿੱਘ ਮਾਣਦਾ ਰਿਹਾ, ਉਸ ਦੀ ਸਰੀਰ ਗੋਦੜੀ ਵਿਕਾਰਾਂ ਦੀ ਅੱਗ ਵਿੱਚ ਸੜ ਕੇ ਕੋਲੇ ਹੋ ਗਈ। ਪਰ ਜਿਸ ਪਰਦੇਸੀ ਜੋਗੀ ਨੇ ਇਸ ਗੋਦੜੀ ਦੇ ਧਾਗੇ ਦਾ, ਸਰੀਰ ਵਿੱਚ ਵਸਦੀ ਜਿੰਦ ਦਾ ਖਿਆਲ ਰੱਖਿਆ ਤੇ ਵਿਕਾਰ ਅਗਨੀ ਦੇ ਨਿੱਘ ਦਾ ਸਵਾਦ ਮਾਣਨ ਤੋਂ ਸੰਕੋਚ ਕੀਤੀ ਰੱਖੀ, ਉਸ ਦੀ ਆਤਮਾ ਨੂੰ ਇਹਨਾਂ ਵਿਕਾਰਾਂ ਦੀ ਅੱਗ ਦਾ ਸੇਕ ਵੀ ਨਾ ਲੱਗਾ। ਭਾਵ ਉਹ ਇਸ ਬਲਦੀ ਅੱਗ ਵਿੱਚੋਂ ਬਚ ਗਿਆ। ਅੱਗੇ 48ਵੇਂ ਸ਼ਲੋਕ ਵਿੱਚ ਭਗਤ ਜੀ ਕਿਰਪਾ ਕਰ ਰਹੇ ਆ। ਕਬੀਰ ਖਿੰਥਾ ਜਲ ਕੋਇਲਾ ਭਈ, ਖਾਪਰ ਫੂਟ ਮਫੂਟ। ਭਗਤ ਜੀ ਕਿਰਪਾ ਕਰ ਰਹੇ ਆ ਕਿ ਵਿਕਾਰਾਂ ਦੀ ਅੱਗ ਵਿੱਚ ਪੈ ਕੇ ਜਿਸ ਬਦਨਸੀਬ ਜੀਵ ਜੋਗੀ ਦੀ ਸਰੀਰ ਗੋਦੜੀ ਸੜ ਕੇ ਕੋਲਾ ਹੋ ਗਈ ਤੇ ਜਿਸ ਦਾ ਮਨ ਖੱਪਰ ਦਰ ਦਰ ਤੋਂ ਵਾਸ਼ਨਾ ਦੀ ਪਿਛਿਆ ਹੀ ਇਕੱਠੀ ਕਰਦਾ ਰਿਹਾ। ਜੋਗੀ ਬਪੜਾ ਖੇਲਿਓ, ਆਸਨ ਰਹੀ ਬਿਭੂਤ। ਉਹ ਮੰਦਭਾਗੀ ਜੀਵ ਜੋਗੀ ਮਨੁੱਖਾ ਜਨਮ ਦੀ ਖੇਡ ਉਜਾੜ ਕੇ ਹੀ ਜਾਂਦਾ, ਉਸ ਦੇ ਪੱਲੇ ਖੇਹ ਖੁਆਰ ਹੀ ਪੈਂਦੀ ਹੈ।
ਭਾਵ ਵਿਕਾਰਾਂ ਦੀ ਅੱਗ ਵਿੱਚ ਪੈ ਕੇ ਜਿਸ ਬਦਨਸੀਬ ਜੀਵ ਜੋਗੀ ਦੀ ਸਰੀਰ ਗੋਦੜੀ ਸੜ ਕੇ ਕੋਲਾ ਹੋ ਗਈ, ਜਿਸ ਦਾ ਮਨ ਖੱਪਰ ਦਰ ਦਰ ਤੋਂ ਵਾਸ਼ਨਾ ਦੀ ਪਿਛਿਆ ਹੀ ਇਕੱਠੀ ਕਰਦਾ ਰਿਹਾ, ਉਹ ਮੰਦ ਭਾਗੀ ਜੀਵ ਜੋਗੀ ਮਨੁੱਖਾ ਜਨਮ ਦੀ ਖੇਡ ਉਜਾੜ ਕੇ ਹੀ ਜਾਂਦਾ। ਭਗਤ ਜੀ ਕਿਰਪਾ ਕਰਦੇ ਉਸ ਦੇ ਪੱਲੇ ਖੇਹ ਖੁਆਰੀ ਹੀ ਪੈਂਦੀ ਹੈ। ਕਬੀਰ ਥੋਰੈ ਜਲ ਮਾਛਲੀ ਝੀਵਰ ਮੇਲਿਓ ਜਾਲ। ਭਗਤ ਜੀ ਕਿਰਪਾ ਕਾਂਡੇ ਕਿ ਵੇਖੋ ਕਿਸੇ ਟੋਬੇ ਦੇ ਵਿੱਚ, ਕਿਸੇ ਸਰੋਵਰ ਦੇ ਵਿੱਚ ਪਾਣੀ ਥੋੜ੍ਹਾ ਹੋਵੇ, ਉੱਥੇ ਮੱਛੀ ਹੋਵੇ ਤਾਂ ਉਹਨੂੰ ਜਿਹੜਾ ਝੀਵਰ ਆ ਫੜਨ ਵਾਲਾ, ਮੱਛੀਆਂ ਫੜਨ ਵਾਲਾ, ਉਹ ਝੱਟ ਫੜ ਲੈਂਦਾ। ਝੀਵਰ ਮੇਲਿਓ ਜਾਲ, ਉਹਨੇ ਜਾਲ ਝੱਟ ਹੀ ਪਾ ਲਿਆ। ਇਹ ਟੋਗ ਨੈ ਨ ਛੂਟ ਸਹੈ, ਫਿਰ ਕਰ ਸਮੁੰਦ ਸੰਭਾਲ। ਕਹਿਣ ਲੱਗੇ, ਇਹ ਮੱਛੀਏ, ਦੱਸ ਤੂੰ ਇਹਨਾਂ ਦੇ ਆਸਰੇ, ਇਹਨਾਂ ਹੋਸ਼ੇ ਟੋਬਿਆਂ ਦੇ ਆਸਰੇ ਕਿਵੇਂ ਰਹਿ ਲੇਂਗੀ? ਕਿਉਂਕਿ ਤੂੰ ਝੱਟ ਹੀ ਜਿਹੜਾ ਸ਼ਿਕਾਰੀ ਉਹਨੇ ਤੈਨੂੰ ਜਾਲ ਪਾ ਲਿਆ, ਕਿਉਂਕਿ ਟੋਭਾ ਛੋਟਾ ਸੀ, ਥੋੜ੍ਹਾ ਜਲ ਸੀ। ਫਿਰ ਕਰ ਸਮੁੰਦ ਸੰਭਾਲ, ਫਿਰ ਛੱਡੇਂਗੀ ਆਸਰਾ ਸਮੁੰਦਰ ਦਾ? ਜਾ ਜਾ ਕੇ ਚੰਗੀ ਚਾਹੁੰਦੀ ਹੈ, ਭਲਾ ਚਾਹੁੰਦੀ ਹੈ, ਸਮੁੰਦਰ ਦੇ ਵਿੱਚ ਪੈ ਜਾ। ਭਾਵ ਸਮੁੰਦਰ ਵਿੱਚ ਜਲਦੀ ਕੋਈ ਜਾਲ ਨਹੀਂ ਲਾ ਸਕਦਾ, ਨਹੀਂ ਪਾ ਸਕਦਾ, ਕਿਉਂਕਿ ਸਮੁੰਦਰ ਅਥਾਹ ਡੂੰਘਾ ਤੇ ਬੇਅੰਤ ਵੱਡਾ ਹੁੰਦਾ ਹੈ। ਛੋਟੇ ਟੋਭਿਆਂ 'ਚੋਂ ਅਸੀਂ ਦੇਖਦੇ ਹਾਂ ਜੀਵ ਜੰਤੂ ਝੱਟ ਪਕੜੇ ਜਾਂਦੇ, ਮੱਛੀਆਂ ਪਕੜਨੀਆਂ ਹੋਣ, ਪਰ ਵੱਡੇ ਸਮੁੰਦਰ 'ਚੋਂ ਸਾਨੂੰ ਬਹੁਤ ਮੁਸ਼ੱਕਤ ਮਿਹਨਤ ਘਾਲਣੀ ਪੈਂਦੀ। ਫਿਰ ਵੀ ਘੋਗੇ ਸਿੱਪੀਆਂ ਹੱਥ ਵਿੱਚ ਆਉਂਦੇ, ਮੱਛੀ ਕੋਈ ਹੱਥ 'ਚ ਨਹੀਂ ਆਉਂਦੀ। ਛੇਤੀ ਕੀਤਿਆਂ ਮੱਛੀਆਂ ਨਹੀਂ ਫੜੀਆਂ ਜਾਂਦੀਆਂ। ਇਸੇ ਤਰ੍ਹਾਂ ਸਾਨੂੰ ਭਗਤ ਜੀ ਕਹਿ ਰਹੇ ਆ, ਐ ਪਿਆਰਿਆ, ਛੋਟੇ ਛੋਟੇ ਪਖੰਡੀਆਂ ਦੰਭੀਆਂ ਕੋ ਤੁਰਿਆ ਫਿਰਦਾ ਹੈ, ਵੇਖ ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਲੱਗਣਾ ਕਰ, ਸਮੁੰਦਰ ਰੂਪ ਸਤਿਗੁਰੂ ਦੇ ਚਰਨਾਂ ਨਾਲ ਲੱਗ। ਤੈਨੂੰ ਇਹ ਜਿਹੜੇ ਝੀਵਰ ਸ਼ਿਕਾਰੀ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ ਈਰਖਾ ਦਵੈਸ਼ ਬਖੀਲੀ, ਇਹ ਛੇਤੀ ਜਾਲ ਨਹੀਂ ਪਾ ਸਕਦੇ, ਇਹ ਤੈਨੂੰ ਪਕੜ ਨਹੀਂ ਸਕਦੇ ਜੇ ਤੂੰ ਪੂਰੇ ਗੁਰੂ ਦਾ ਆਸਰਾ ਲਵੇਂਗਾ। ਜੇ ਤੂੰ ਨਿੱਕੇ ਨਿੱਕੇ ਟੋਬਿਆਂ ਰੂਪ ਦੰਭੀਆਂ ਪਖੰਡੀਆਂ ਦੇ ਡੇਰਿਆਂ 'ਤੇ ਤੁਰਿਆ ਫਿਰੇਂਗਾ, ਇਹ ਤੇ ਆਪ ਕਾਮ ਕ੍ਰੋਧ ਲੋਭ ਮੋਹ ਹੰਕਾਰ 'ਚ ਫਸੇ ਆ। ਆਪਾਂ ਦੇਖਦੇ ਜਿਤਨੇ ਡੇਰੇਦਾਰ, ਕੋਈ ਛੋਟਾ ਬਾਬਾ ਕੋਈ ਵੱਡਾ ਬਾਬਾ ਬਣਿਆ, ਉਹਨਾਂ ਦੀਆਂ ਸਾਰਿਆਂ ਦੀਆਂ ਅਖਬਾਰਾਂ ਖਬਰਾਂ ਨਾਲ, ਉਹਨਾਂ ਦੀਆਂ ਖਬਰਾਂ ਨਾਲ ਭਰੀਆਂ ਹੁੰਦੀਆਂ ਕਿ ਅੱਜ ਇਹ ਬਾਬਾ ਇਸ ਕੰਮ 'ਚ ਫੜਿਆ ਗਿਆ, ਅੱਜ ਉਹ ਬਾਬਾ ਫੜਿਆ ਗਿਆ। ਮਹਾਰਾਜ ਕਹਿੰਦੇ ਕਿਉਂ ਨਾ ਸਮੁੰਦਰ ਰੂਪ ਪਰਮਾਤਮਾ ਦੇ ਨਾਲ ਜੁੜ ਭਾਈ।
ਕਬੀਰ ਸਮੁੰਦ ਨ ਛੋਡੀਐ ਜੋ ਅਤ ਖਾਰੋ ਹੋਏ। ਹਾਂ, 50ਵੇਂ ਸ਼ਲੋਕ ਵਿੱਚ ਦੱਸ ਰਹੇ ਆ, 50 ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ ਕਿ ਕਬੀਰ, ਐ ਮੱਛੀਏ, ਤੂੰ ਭਾਵੇਂ ਸਮੁੰਦਰ ਨੂੰ ਖਾਰਾ ਸਮਝ ਕੇ ਛੱਡ ਦਿੱਤਾ ਸੀ, ਪਰ ਵੇਖ ਤੂੰ ਨਿੱਕੇ ਟੋਗਨਿਆਂ, ਨਿੱਕੇ ਟੋਭਿਆਂ 'ਚ, ਨਿੱਕੇ ਛੱਪੜਾਂ 'ਚ ਪੈ ਕੇ ਫੜੀ ਗਈ, ਤੇਰੀ ਜਿੰਦ ਜਿਹੜੀ ਉਹ ਪਕੜੀ ਗਈ, ਤੂੰ ਮਾਰੀ ਗਈ। ਕਹਿਣ ਲੱਗੇ ਕਬੀਰ ਸਮੁੰਦ ਨਾ ਛੋਡੀਐ, ਐ ਮੇਰੀ ਜੀਵ ਰੂਪ ਮੱਛੀਏ, ਮੱਛੀ ਰੂਪ ਜੀਵ ਆਤਮਾ, ਤੂੰ ਉਸ ਪਰਮਾਤਮਾ ਨੂੰ ਨਾ ਛੱਡ, ਸਮੁੰਦਰ ਨੂੰ ਨਾ ਛੱਡ। ਜੋ ਅਤ ਖਾਰੋ ਹੋਏ, ਭਾਵੇਂ ਉਹ ਕਿਤਨਾ ਖਾਰਾ ਹੈ, ਕਿਉਂਕਿ ਇਸ ਘਰ ਵਿੱਚ ਸਿੱਖੀ ਦੀ ਲਾਈਨ ਵਿੱਚ ਬੜੇ ਪਰਚੇ ਪੈਂਦੇ, ਬੜੇ ਬੜੇ ਇਮਤਿਹਾਨ ਹੁੰਦੇ, ਇਹਨੂੰ ਕਹਿੰਦੇ ਖਾਰਾ ਹੈ। ਬਹੁਤੇ ਛੱਡ ਕੇ ਚਲੇ ਜਾਂਦੇ, ਬਹੁਤੇ ਇੱਕ ਦੂਜੇ ਨੂੰ ਡਰਾਉਣ ਵਾਲੇ ਆ ਜਾਂਦੇ। ਤੂੰ ਕਹਿੰਦੇ ਅੰਮ੍ਰਿਤ ਕਾਹਦਾ ਛਕਿਆ, ਜਿੱਦਣ ਦਾ ਤੂੰ ਅੰਮ੍ਰਿਤ ਛਕਿਆ ਉਦਣ ਦਾ ਬਿਮਾਰ ਹੀ ਰਹਿਣ ਲੱਗ ਪਿਆ। ਚੰਗਾ ਭਲਾ ਕਹਿੰਦੇ ਖਾਂਦਾ ਪੀਂਦਾ ਸੀ, ਐਸ਼ ਕਰਦਾ ਸੀ, ਉਦਣ ਦਾ ਬਿਮਾਰ ਰਹਿਣ ਲੱਗ ਗਿਆ ਜਿੱਦਣ ਦਾ ਅੰਮ੍ਰਿਤ ਛਕਿਆ। ਚੰਗਾ ਤੂੰ ਮੂੰਹ ਨੂੰ ਛਿੱਕੀ ਪਾਈ ਹੈ। ਉਹ ਅੰਮ੍ਰਿਤ ਛਕਣ ਨੂੰ ਕਹਿੰਦੇ ਮੂੰਹ ਨੂੰ ਛਿੱਕੀ ਪਾ ਲਈ ਆ। ਵੇਖੋ ਇਹੋ ਜਿਹੇ ਲੋਕਾਂ ਦੇ ਮਨਮੁਖਾਂ ਦੇ ਵਾਰੇ ਵਾਰੇ ਜਾਈਏ ਜਿਹੜੇ ਇਹੋ ਜਿਹਾ ਹੌਸਲਾ ਦਿੰਦੇ ਕਿਸੇ ਨੂੰ। ਉਹ ਪਿਆਰਿਓ ਕਿਉਂ ਗੁਨਾਹਗਾਰ ਬਣਦੇ ਜੀ? ਮਹਾਰਾਜ ਤੇ ਕਹਿੰਦੇ ਜਿਹੜਾ ਪੰਜਾਂ ਨੂੰ ਜੋੜੂਗਾ ਉਹ 'ਤੇ ਮੇਰੀ ਅਥਾਹ ਖੁਸ਼ੀ ਹੈ, ਤੇ ਜਿਹੜਾ ਤੋੜ ਰਿਹਾ ਉਹ 'ਤੇ ਕਿੰਨਾ ਜ਼ਿਆਦਾ ਮਹਾਰਾਜ ਨਾਰਾਜ਼ ਹੁੰਦੇ ਹੋਣਗੇ। ਜਿਹੜਾ ਕਿਸੇ ਨੂੰ ਕਿਸੇ ਗੱਲ ਤੋਂ ਤੋੜ ਰਿਹਾ ਕਿ ਤੂੰ ਆਹ ਕਿਉਂ ਨਹੀਂ ਖਾਂਦਾ, ਤੂੰ ਬਾਹਰੋਂ ਕੁਝ ਨਹੀਂ ਖਾਂਦਾ, ਤੂੰ ਮੀਟ ਸ਼ਰਾਬ ਕੁਝ ਨਹੀਂ ਪੀਂਦਾ, ਤੂੰ ਭੰਗ ਨਹੀਂ ਪੀਂਦਾ। ਪਿਆਰਿਓ, ਇਹ ਕੌਮ ਭੰਗ ਪੀਣੀ ਜਾਂ ਇਹ ਮੀਟ ਖਾ ਕੇ ਇਹ ਕੌਮ ਜੀਵਤ ਨਹੀਂ ਰਹਿ ਸਕਦੀ। ਇਹ ਕੌਮ ਤਾਂ gurbani ਦਾ ਆਸਰਾ ਲੈ ਕੇ ਸੁਰਜੀਤ ਰਹੀ ਹੈ ਤੇ ਰਹਿ ਰਹੀ ਹੈ ਤੇ ਰਹਿੰਦੀ ਰਹੇਗੀ। ਇਸ ਕੌਮ ਨੂੰ, ਸਿੱਖੀ ਦੀ ਕੌਮ ਨੂੰ ਰਹਿਤ ਬਹਿਤ ਦੇ ਧਾਰਨੀ ਤੇ gurbani ਦਾ ਆਸਰਾ ਹੀ ਜੀਵਤ ਰੱਖਦਾ ਹੈ। ਰਹੋ ਵਿਚਾਰ ਕਹਿੰਦੇ ਕਬੀਰ ਸਮੁੰਦ ਨਾ ਛੋਡੀਐ ਜੋ ਅਤ ਖਾਰੋ ਹੋਏ। ਭਾਵੇਂ ਕਿਤਨਾ ਵੀ ਬੇਸਵਾਦਾ ਖਾਰਾ ਕਿਉਂ ਨਾ ਹੋਵੇ, ਕਿਉਂਕਿ ਸਮੁੰਦਰ ਦਾ ਪਾਣੀ ਥੋੜ੍ਹਾ ਜਿਹਾ ਲੂਣ ਜਿਹੇ ਵਾਲਾ ਹੁੰਦਾ ਤੇ ਖਾਰਾ ਜਿਹਾ ਹੁੰਦਾ। ਕਹਿੰਦੇ ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਏ। ਪੋਖਰ ਹੁੰਦਾ ਛੱਪੜ, ਛੱਪੜ ਢੂੰਡਦਿਆਂ ਢੂੰਡਦਿਆਂ ਕੋਈ ਵੀ ਭਲਾ ਨਹੀਂ ਕਹਿੰਦਾ। ਛੱਪੜ ਛੱਪੜ ਤੋਂ ਭਾਵ ਅੱਜ ਇਸ ਪਖੰਡੀ ਦੇ ਡੇਰੇ ਤੇ, ਕੱਲ੍ਹ ਨੂੰ ਉਸ ਪਖੰਡੀ ਦੇ ਡੇਰੇ ਤੇ, ਇੱਦਾਂ ਜਾਂਦੇ ਆ ਰੋਜ਼ ਤੇ ਲੋਕੀ ਵੀ ਗੱਲਾਂ ਕਰਦੇ, ਕਹਿੰਦੇ ਕੱਲ੍ਹ ਉਸ ਬਾਬੇ ਕੋਲ ਗਿਆ ਸੀ, ਅੱਜ ਹੋਰ ਕਿਸੇ ਬਾਬੇ ਕੋਲ ਗਿਆ।
ਇਸ ਬਾਬੇ ਨੇ ਗੱਲ ਨਹੀਂ ਬਣਾਈ, ਹੁਣ ਉਹਦੇ ਕੋਲ ਗਿਆ। ਤੇ ਸਲਾਹਾਂ ਦੇਣ ਵਾਲੇ ਵੀ ਨਵੇਂ ਤੋਂ ਨਵਾਂ ਬਾਬਾ ਦੱਸਦੇ ਆ, ਨਵੇਂ ਤੋਂ ਨਵਾਂ ਰੋਜ਼ ਹੀ ਬਾਬਾ ਕੱਢਦੇ ਆ। ਸੋ ਮਾਫ ਕਰਨਾ, ਜ਼ਿਆਦਾ ਸਾਡਾ ਬੀਬੀਆਂ ਭੈਣਾਂ ਦਾ ਸਹਿਯੋਗ ਹੈ ਬਾਬਿਆਂ ਨੂੰ ਪ੍ਰਗਟ ਕਰਨਾ ਤੇ ਬਾਬਿਆਂ ਦੇ ਡੇਰਿਆਂ ਤੇ ਆਪਣੇ ਬੰਦਿਆਂ ਨੂੰ ਵੀ ਲੈ ਕੇ ਜਾਣਾ। ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਈ। ਕਹਿੰਦੇ ਕੋਈ ਵੀ ਚੰਗਾ ਨਹੀਂ ਕਹਿੰਦਾ ਜੇ ਤੂੰ ਛੱਪੜ ਛੱਪੜ ਢੂੰਡਦਾ ਫਿਰਦਾ ਹੈ। ਸਮੁੰਦਰ ਨੂੰ ਛੱਡ ਕੇ ਜਿਹੜਾ ਇਨਸਾਨ ਛੱਪੜਾਂ ਵਿੱਚ ਤੁਰਿਆ ਫਿਰਦਾ, ਉਹਨੂੰ ਬਦਬੂ, ਗੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨੂੰ ਕੋਈ ਚੰਗੀ ਚੀਜ਼, ਚੰਗੀ ਵਸਤੂ ਪ੍ਰਾਪਤ ਨਹੀਂ ਹੁੰਦੀ। ਸੋ ਇਤਨੀਆਂ ਬੇਨਤੀਆਂ ਅੱਜ ਇੱਥੇ ਹੀ ਪ੍ਰਵਾਨ ਕਰਨਾ। 50 ਸ਼ਲੋਕਾਂ ਤੱਕ ਸਤਿਗੁਰਾਂ ਵਿਚਾਰ ਕਰਵਾਈ ਹੈ। ਸੋ ਆਪ ਸੰਗਤ ਨੇ ਅਸੀਸ ਬਖਸ਼ਣੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਆਪ ਸਤ ਸੰਗਤ ਅਸੀਸ ਬਖਸ਼ਣਾ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।